ਗਾਇਜ਼, ਅੱਜ ਪੰਦਰਾਂ ਅਗਸਤ ਤੇ ਸਾਵਨ ਦਾ ਆਖਰੀ ਦਿਨ ਹੈ। ਆਜ਼ਾਦੀ ਦਿਵਸ ਤੁਹਾਨੂੰ ਸਭ ਨੂੰ ਮੁਬਾਰਕ ਹੋਵੇ। ਅੱਜ ਅਸੀਂ ਲਾਸਟ ਦਿਨ ਫਿਰ ਇੱਕ ਮਿਸ਼ਠਾਨ ਲੈ ਕੇ ਆਏ ਹਾਂ। ਇਹ ਮਿਸ਼ਠਾਨ ਹੈ ਗਾਇਜ਼ ਕਿ ਜਿਸ ਤਰ੍ਹਾਂ ਕਿ ਤੁਸੀਂ ਵੇਸਣ ਦਾ ਪ੍ਰਸ਼ਾਦ ਤਾਂ ਬਣਾਇਆ ਹੋਊਗਾ, ਅੱਜ ਕੁਛ ਇੱਕ ਟ੍ਰਿਕੀ ਜਿਹਾ ਬਣਾ ਰਹੇ ਆ ਵੇਸਣ ਦਾ ਪ੍ਰਸ਼ਾਦ ਗਗਨ ਜੀ। ਉਹ ਟ੍ਰਿਕ ਦੇਖਿਓ ਐਂਡ ਤੱਕ ਤੇ ਇਹਨੂੰ ਬਣਾਇਓ। ਸਤਿ ਸ੍ਰੀ ਅਕਾਲ, ਨਮਸਕਾਰ, welcome to Bhupal family.
Hi guys, welcome to Bhopal family and happy Independence Day. ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ ਆਜ਼ਾਦੀ ਦਿਵਸ ਦੀਆਂ। ਤੇ ਗਾਇਜ਼, ਜਿਵੇਂ ਕਿ ਤੁਹਾਨੂੰ ਭੋਪਾਲ ਜੀ ਨੇ ਦੱਸਿਆ ਕਿ ਅੱਜ ਆਪਾਂ ਵੇਸਣ ਦਾ ਹਲਵਾ ਨਵੇਂ ਤਰੀਕੇ ਨਾਲ ਦੱਸਾਂਗੇ, ਉਵੇਂ ਫਿਰ ਆਪਾਂ ਨਵੇਂ ਤਰੀਕੇ ਨਾਲ ਪਲੀਜ਼ ਇੱਕ ਇੱਕ ਚੀਜ਼ ਨੂੰ ਫੋਲੋ ਕਰਨਾ, ਕੋਈ ਵੀ ਚੀਜ਼ ਸਕਿਪ ਨਾ ਕਰਨਾ, ਦੇਖਣਾ ਔਰ ਦੇਖਣਾ ਕਿੰਨਾ ਵਧੀਆ ਲੱਗੇਗਾ ਤੁਹਾਨੂੰ ਖਾਣ 'ਚ।
ਹੂੰ ਗਾਇਜ਼, ਸਿੰਪਲੀ ਦੱਸ ਦੇਣਾ ਤੁਹਾਨੂੰ, ਇਹ ਬਣੇਗਾ ਦਾਣੇਦਾਰ, ਜਿਹੜਾ ਕਿ ਗਲੇ 'ਚ ਨਹੀਂ ਲੱਗਦਾ। ਅੱਜ ਕੱਲ੍ਹ ਜਿਹੜਾ ਹੈਗਾ ਇਨਫੈਕਸ਼ਨ ਦੇ ਦਿਨ ਆ, ਆਪਾਂ ਆਮ ਹੀ ਖਾਂਦੇ ਹਾਂ। ਸਧਾਰਨ ਤਾਂ ਤੁਸੀਂ ਹਰ ਵਾਰੀ ਬਣਾਇਆ ਹੋਊਗਾ, ਲੇਕਿਨ ਇਹ ਦਾਣੇਦਾਰ ਕਿਸ ਤਰ੍ਹਾਂ ਬਣਨਾ, ਇਹ ਟ੍ਰਿਕਾਂ ਦੱਸਣਗੇ ਗਗਨ ਜੀ। ਪੂਰੀ ਵੀਡੀਓ 'ਚ ਬਣੇ ਰਹੋ। ਵੀਡੀਓ ਨੂੰ ਆਪਾਂ ਕਰਦੇ ਸ਼ੁਰੂ, ਐਂਡ ਤੱਕ ਦੇਖਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਤਾਂ ਵੀਡੀਓ ਕਰਦੇ ਹਾਂ ਸ਼ੁਰੂ।
ਸ਼ੁਰੂ ਚਲੋ ਫਿਰ ਆਪਾਂ ਆਪਣੀ ਰਸੋਈ 'ਚ ਚੱਲੀਏ।
ਚਲੋ। ਹਾਂਜੀ ਗਗਨ ਜੀ, ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਹੈ ਤੇ ਸਾਵਨ ਜਾਂਦਾ ਜਾਂਦਾ ਤੇ ਬਣਾਉਣ ਲੱਗੇ ਮਿਸ਼ਠਾਨ। ਤੇ ਨਵੀਂ ਗੱਲ ਕੀ ਹੈ, ਦੱਸਿਓ।
ਨਵੀਂ ਇਹ ਹੈ ਕਿ ਵੀ ਅੱਜ ਤੁਹਾਨੂੰ ਇਹ ਜਿਹੜਾ ਵੀ ਬਣਾਉਣਾ ਹੈਗਾ ਮਿਸ਼ਟਾਨ ਵੇਸਣ ਦਾ ਪ੍ਰਸ਼ਾਦ, ਇਹ ਨਵੇਂ ਤਰੀਕੇ ਦਾ ਔਰ ਦਾਣੇਦਾਰ ਤੁਹਾਨੂੰ ਬਣਦਾ ਦਿਖਾਵਾਂਗੇ।
ਵੇਸਣ। ਹੂੰ ਹੂੰ
ਨਾਲ ਦੀ ਨਾਲ ਤੁਸੀਂ ਦੇਖੀ ਚਲੋ ਐਂਡ ਤੱਕ recipe ਔਰ ਇੱਕ ਵੀ ਚੀਜ਼ ਸਕਿਪ ਨਾ ਕਰਨਾ।
ਹਾਂਜੀ। ਗਾਇਜ਼, ਇਹ ਜੋ ਦੱਸਣਗੇ ਨਾ, ਤੁਸੀਂ ਬਣੇ ਰਹੋਗੇ ਤਾਂ ਇਸ ਤਰ੍ਹਾਂ ਦਾ ਜਦੋਂ ਇੱਕ ਵਾਰੀ ਬਣਾ ਲਿਆ ਤਾਂ ਬਾਰ-ਬਾਰ ਇਸੇ ਤਰੀਕੇ ਦੇ ਬਣਾਉਂਗੇ। ਤਾਂ ਗਗਨਦੀਪ ਜੀ, ਕਰੋ ਸ਼ੁਰੂਆਤ।
ਹਾਂਜੀ, ਇਹ ਹੈਗਾ ਆਪਣਾ ਇੱਕ ਕੱਪ ਲਿਆ ਇਹ ਮੈਜ਼ਰਮੈਂਟ ਦੇ ਹਿਸਾਬ ਨਾਲ ਵੇਸਣ।
ਹਾਂਜੀ।
ਜੇ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਕਰਨਾ,
ਨਹੀਂ, ਉਹ ਪਾਵਾਂਗੇ ਨਾ, ਇਕੱਠਾ ਕੀਤਾ ਸੀ ਉਹਨੇ, ਜ਼ਿਆਦਾ ਗਿੱਲਾ ਕਰ ਲਿਆ, ਸੁੱਕਾ ਸੀ ਉਹਦਾ।
ਦਹੀਂ।
ਨਹੀਂ, ਤੁਸੀਂ ਦੇਖਦੇ ਨਹੀਂ ਧਿਆਨ ਨਾਲ ਯਾਰ।
ਗਾਇ
ਗਾਇਸ, ਦੋ ਚਮਚੇ ਦੁੱਧ ਦੇ ਤੇ ਡੇਢ ਚਮਚਾ ਜਿਹੜਾ ਹੈਗਾ ਆਪਾਂ ਘਿਓ ਦਾ ਪਾਉਣਾ ਇਹਦੇ 'ਚ, ਤੇ ਉਸ ਤੋਂ ਬਾਅਦ ਮੈਸ਼ ਕਰਨਾ। ਦੇਖੋ ਅੱਛੀ ਤਰ੍ਹਾਂ ਮੈਸ਼ ਹੋ ਰਿਹਾ।
ਹਾਂਜੀ, ਇਸ ਤਰ੍ਹਾਂ ਦਾ ਦਰਰ ਫਰਰ ਕਰਨਾ।
ਗਾਇਸ, ਆ ਮੈਸ਼ ਹੋ ਕੇ ਥੋੜ੍ਹਾ ਜਿਹਾ ਮੋਟਾ ਕਿਤੇ ਬਰੀਕ ਹੈਗਾ। ਇਸ ਨੂੰ ਇੱਕ ਸਾਰ ਦਾਣੇਦਾਰ ਕਰਨ ਦੇ ਵਾਸਤੇ ਹੁਣ ਛਾਣਾਂਗੇ।
ਇਸ ਤਰ੍ਹਾਂ ਆਪਾਂ ਹੁਣ ਇਹਨੂੰ ਛਾਣ ਦੇਣਾ ਬਰੀਕ ਵਾਲੇ ਨੇ।
ਗਾਇਸ, ਥੱਲੇ ਦੇਖੋ ਕਿੰਨਾ ਬਰੀਕ ਹੈ, ਪਰ ਦਾਣੇਦਾਰ ਗਿਰ ਰਿਹਾ ਨੀਚੇ।
ਹਾਂਜੀ ਹਾਂਜੀ, ਆਹ ਦੇਖੋ ਗਾਇਜ਼, ਆਪਾਂ ਹੁਣ ਇਹਨੂੰ ਹਲਕੇ ਹੱਥ ਨਾਲ ਇਹਨੂੰ ਨਾਲ ਦੀ ਨਾਲ ਕਰੀ ਜਾਣਾ ਤਾਂ ਕਿ ਸਾਡਾ ਛਣ ਕੇ ਥੱਲੇ ਹੋਰ ਆ ਜਾਵੇ ਬਰੀਕ ਬਰੀਕ। ਇਸ ਤਰ੍ਹਾਂ ਦਾ ਦਾਣੇਦਾਰ ਆਪਣਾ ਨੂੰ ਦਿਸਣਾ ਚਾਹੀਦਾ ਥੱਲੇ, ਤਾਂ ਕਿ ਗੱਠਾਂ ਜਿਹੀਆਂ ਨਾ ਬਣਨ। ਗਾਇਜ਼, ਦੇਖੋ ਕਿਵੇਂ ਨਿਕਲ ਰਿਹਾ ਥੱਲੇ, ਇਸ ਤਰ੍ਹਾਂ ਦਾ ਬਰੀਕ ਬਰੀਕ ਡਿੱਗਣਾ।
ਬਾਕੀ ਮਸਲ ਕੇ ਕਰ ਦੇਣਗੇ।
ਹਾਂਜੀ, ਬਿਲਕੁਲ ਹੱਥ ਨਾਲ ਉੱਤੋਂ ਦੀ ਥੋੜ੍ਹਾ ਥੋੜ੍ਹਾ ਕਰ ਦੇਣਾ ਬਰੀਕ ਬਰੀਕ ਜਿੰਨਾ ਹੋ ਸਕਦਾ।
ਗਾਇਸ, ਦੇਖੋ ਇੱਕਦਮ ਦਾਣੇਦਾਰ ਆ, ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਵੇਸਣ ਨੂੰ ਆਪਾਂ ਇੱਕ ਵਾਰੀ ਦਾਣੇਦਾਰ ਬਣਾ ਲਿਆ। ਸ਼ੁਰੂ ਦੇ ਵਿੱਚ ਆਪਾਂ ਡੇਢ ਕੁ ਚਮਚਾ ਜਿਹੜਾ ਹੈਗਾ ਘਿਓ ਪਾਇਆ ਦੇਸੀ ਤੇ ਇੱਕ ਡੇਢ ਚਮਚਾ ਹੀ ਆਪਾਂ ਦੁੱਧ ਦਾ ਪਾਇਆ ਸੀ। ਉਦੋਂ ਬਾਅਦ ਮਸਲ ਕੇ ਆਪਾਂ ਛਾਣ ਕੇ ਇਹਨੂੰ ਬਣਾ ਲਿਆ ਦਾਣੇਦਾਰ ਵੇਸਣ।
ਗਾਇਜ਼, ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ ਜਿੰਨਾ ਕੁ ਆਪਾਂ ਪ੍ਰਸ਼ਾਦ ਬਣਾਉਣਾ ਹੈਗਾ। ਦੋ ਚਮਚੇ ਮੈਂ ਘਿਓ ਪਾਏ। ਗਾਇਜ਼, ਹੁਣ ਦੇਖੋ ਜਿਵੇਂ ਗਰਮ ਘਿਓ ਹੋਣ ਦੇ ਨਾਲ ਹੀ ਅਸੀਂ ਇਹਦੇ ਵਿੱਚ ਆ ਛੋਟਾ ਕੱਪ ਆਪਾਂ ਸੂਜੀ ਦਾ ਲੈਣਾ ਪੌਣਾ, ਯਾਨੀ ਕਿ ਸਾਡੇ ਵੱਡੇ ਦੋ ਸਾਡੇ ਵੱਡੇ ਦੋ ਚਮਚੇ ਹੋ ਜਾਣਗੇ ਯਾਨੀ ਕਿ।
ਹੂੰ
ਤੇ ਹੁਣ ਅਸੀਂ ਗਰਮ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਨੂੰ ਪਾਉਣਾ ਸ਼ੁਰੂ ਕਰਨਾ ਤੇ ਨਾਲ ਦੀ ਨਾਲ ਅਸੀਂ ਲਾਵਾਂਗੇ। ਇਹਨੂੰ ਹੁਣ ਅਸੀਂ ਸਿਮ ਦੇ ਉੱਤੇ ਕਰ ਦੇਣਾ। ਇੱਕ ਵਾਰੀ ਗਰਮ ਕਰ ਲਿਆ ਤੇਲ, ਇਹਨੂੰ ਹੁਣ ਸਿਮ ਦੇ ਉੱਤੇ ਭੁੰਨਣਾ ਤਿੰਨ ਚਾਰ ਮਿੰਟ ਦੇ ਲਈ, ਤਾਂ ਕਿ ਇਹਦਾ ਰੰਗਤ ਥੋੜ੍ਹੀ ਜਿਹੀ ਬਰਾਊਨਿਸ਼ ਆ ਜਾਵੇ।
ਓਕੇ, ਠੀਕ ਹੈ। ਮੱਧਮ ਅੱਗ ਦੇ ਵਿੱਚ ਗਾਇਜ਼ ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਹੁਣ ਭੁੰਨਾਂਗੇ। ਇਹਨੂੰ ਪੂਰਾ ਨਹੀਂ, ਹਾਫ ਭੁੰਨਾਂਗੇ, ਕਿਉਂਕਿ ਉਸ ਤੋਂ ਬਾਅਦ ਆਪਾਂ ਵੇਸਣ ਪਾ ਕੇ ਵੀ ਇਹਨੂੰ ਭੁੰਨਣਾ ਹੈ।
ਗਾਇਜ਼, ਹੁਣ ਆਪਾਂ ਉੱਧਰਲੇ ਪਾਸੇ ਜਦ ਤੱਕ ਆਪਣੇ ਸੂਜੀ ਭੁੱਜਦੀ ਹੈ ਤੇ ਆਪਾਂ ਇੱਧਰ ਹੁਣ ਆਪਾਂ ਚਾਸ਼ਨੀ ਬਣਾਉਂਦੇ ਹਾਂ। ਇੱਕ ਗਲਾਸ ਪਾਣੀ ਲਿਆ, ਇਹਨੂੰ ਥੋੜ੍ਹਾ ਜਿਹਾ ਉਬਲਣ ਦਿੰਦੇ ਹਾਂ, ਫਿਰ ਇਹਦੇ 'ਚ ਆਪਾਂ ਖੰਡ ਪਾਵਾਂਗੇ। ਇੱਧਰ ਆਪਣਾ ਭੁੰਨਿਆ ਜਾ ਰਿਹਾ ਹੈਗਾ, ਸੂਜੀ ਭੁੰਨੀ ਜਾ ਰਹੀ ਹੈ, ਹਲਕਾ ਹਲਕਾ ਰੰਗ ਉਹਦਾ ਥੋੜ੍ਹਾ ਜਿਹਾ ਚੇਂਜ ਹੋ ਰਿਹਾ। ਹੁਣ ਆਪਣਾ ਪਾਣੀ ਹੋ ਗਿਆ ਤੇ ਆਪਾਂ ਹੁਣ ਪੌਣੀ ਕੌਲੀ ਖੰਡ ਦੀ ਪਾਵਾਂਗੇ ਇਹਦੇ 'ਚ
ਠੀਕ ਹੈ
ਤੇ ਨਾਲ ਦੀ ਨਾਲ ਇਹਨੂੰ ਹਿਲਾਵਾਂਗੇ।
ਗਾਇਜ਼, ਇਹ ਇੱਕ ਤਾਰ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਆਪਾਂ, ਸਿਰਫ ਖੰਡ ਮੈਲਟ ਹੋਣ ਤੱਕ ਹੀ ਇਹਨੂੰ ਉਬਲਦੇ ਪਾਣੀ ਵਿੱਚ ਰੱਖਣਾ।
ਹਾਂ
ਜਦੋਂ ਖੰਡ ਪੂਰੀ ਤਰ੍ਹਾਂ ਘੁਲ ਗਈ ਤਾਂ ਆਪਾਂ ਇਹਨੂੰ ਬੰਦ ਕਰ ਦਾਂਗੇ ਅੱਗ ਨੂੰ।
ਹਾਂਜੀ, ਅੱਜ ਮੇਰਾ ਥੋੜ੍ਹਾ ਜਿਹਾ ਗਲਾ ਖਰਾਬ ਹੈ, ਇਸ ਕਰਕੇ ਮੇਰੇ ਨਾਲ ਹਰਜਿੰਦਰ ਜੀ ਬੋਲ ਰਹੇ ਹੈ।
<laughs> ਕੋਈ
ਮੇਰਾ ਗਲਾ ਗੱਲ ਕਰਦੇ ਕਰਦੇ ਖਉ ਖਉ ਹੋਣ ਲੱਗ ਜਾਂਦਾ। ਗਾਇਜ਼, ਹੁਣ ਦੇਖੋ ਆਪਣਾ ਥੋੜ੍ਹਾ ਜਿਹਾ ਭੁੱਜ ਗਿਆ ਹੈਗਾ, ਸੂਜੀ ਭੁੱਜ ਗਈ ਹੈ। ਹੁਣ ਆਪਾਂ ਪਾਵਾਂਗੇ ਆਪਣਾ ਵੇਸਣ।
ਜਿਹੜਾ ਆਪਾਂ ਦਰ ਦਰਦਰਾ ਜਿਹਾ ਬਣਾ ਲਿਆ ਸੀਗਾ ਦਾਣੇਦਾਰ ਵੇਸਣ।
ਕਿ ਕਿ ਹਾਂਜੀ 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 ਹੁਣ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਗਾਇਜ਼, ਆਪਾਂ ਦੋਨੋਂ ਕੰਮ ਨਾਲ ਦੀ ਨਾਲ ਕਰ ਸਕਦੇ। ਇੱਧਰੋਂ ਆਪਣੀ ਖੰਡ ਮੈਲਟ ਹੋ ਰਹੀ ਹੈ ਤੇ ਇੱਧਰ ਆਪਾਂ ਸੂਜੀ ਜਿਹੜੀ ਸੀ ਪਹਿਲਾਂ ਅੱਧੀ ਭੁੰਨ ਲਈ ਸੀਗੀ, ਹੁਣ ਉਹ ਵੇਸਣ ਦੇ ਨਾਲ ਦੋਨੋਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ।
ਗਾਇਜ਼, ਇਹ ਨਾਲ ਦੇਖੋ ਸਿਮ ਦੇ ਉੱਤੇ ਹੈ, ਬਿਲਕੁਲ ਸਿਮ ਦੇ ਉੱਤੇ ਰੱਖਣਾ।
ਹੂੰ
ਇਹਨੂੰ ਟਾਈਮ ਪੰਦਰਾਂ ਤੋਂ ਵੀਹ ਮਿੰਟ ਲੱਗਦਾ, ਬੜੇ ਪੇਸ਼ੈਂਸ ਨਾਲ ਇਹਨੂੰ ਬਣਾਉਣਾ ਪੈਂਦਾ ਇਸ। ਔਰ ਹਾਂਜੀ ਹਾਂਜੀ ਨਹੀਂ ਤਾਂ ਥੱਲੇ ਥੋੜ੍ਹਾ ਜਿਹਾ ਲੱਗ ਸਕਦਾ।
ਹਿਲਾਉਣਾ ਬਹੁਤ ਹੈ ਨਾਲ ਦੀ ਨਾਲ।
ਗਾਇਜ਼, ਦੇਖੋ ਹੁਣ ਉਹਦਾ ਰੰਗ ਚੇਂਜ ਹੋ ਗਿਆ, ਥੋੜ੍ਹਾ ਥੋੜ੍ਹਾ ਹੋਰ ਬਰਾਊਨ, ਹਲਕਾ ਜਿਹਾ ਹੋਰ ਭੁੰਨਣਾ ਪੈਣਾ, ਪੰਜ ਕੁ ਮਿੰਟ ਹੋਰ। ਤੇ ਉਨੇ ਟਾਈਮ ਦੇ ਵਿੱਚ ਅਸੀਂ ਬਦਾਮ ਕੱਟਦੇ ਹਾਂ ਬਰੀਕ, ਠੀਕ ਹੈ।
ਇਹ ਇਕੱਠੀ।
ਗਾਇਜ਼, ਇਹਨੂੰ ਇੱਦਾਂ ਬਰੀਕ ਬਰੀਕ ਲੰਮਾ ਲੰਮਾ ਕੱਟਣਾ, ਇੱਦਾਂ ਇੱਦਾਂ ਬਿਲਕੁਲ। ਗਾਇਜ਼, ਨਾਲ ਥੋੜ੍ਹੇ ਜਿਹੇ ਆਪਾਂ ਕਾਜੂ ਵੀ ਕੱਟਾਂਗੇ ਬਰੀਕ ਬਰੀਕ।
ਹਾਂ, ਬਦਾਮ ਤੇ ਕਾਜੂ ਇੱਦਾਂ ਬਰੀਕ ਬਰੀਕ ਕੱਟ ਲੈਣੇ ਆ ਗਾਇਜ਼।
ਗਾਇਜ਼, ਦੇਖੋ ਹੁਣ ਕਿੰਨਾ ਰੰਗ ਫਰਕ ਪੈ ਗਿਆ, ਸਿਰਫ ਦੋ ਮਿੰਟ ਦੀ ਹੋਰ ਕਸਰ ਹੈ, ਉਸ ਤੋਂ ਬਾਅਦ ਫਿਰ ਦੇਖੋ ਕੀ ਕਰਦੇ ਹਾਂ। ਗਾਇਜ਼, ਹੁਣ ਆਪਾਂ ਹੌਲੀ ਹੌਲੀ ਥੋੜ੍ਹਾ ਪਹਿਲਾਂ ਦੁੱਧ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ।
ਦੇਖੋ ਕਿਵੇਂ ਖਿੰਡ ਰਿਹਾ।
ਦੇਖੋ
ਇਸ ਤਰ੍ਹਾਂ ਆਪਣਾ ਜਿਹੜਾ ਹੈਗਾ
ਥੋੜ੍ਹਾ ਥੋੜ੍ਹਾ ਕਰਦੇ ਨਾਲ ਪਾਈ ਜਾਣਾ ਤੇ ਨਾਲ ਦੇਖੋ ਕਿੰਨਾ ਖੁੱਲ ਖਿੰਡਣ ਲੱਗ ਗਿਆ।
ਇਹ ਇਹ ਟ੍ਰਿਕ ਦੂਸਰੀ ਹੈ। ਪਹਿਲੀ ਟ੍ਰਿਕ ਸੀ ਆਪਾਂ ਜਿਹੜਾ ਹੈਗਾ ਆਪਣੇ ਵੇਸਣ ਨੂੰ ਦਾਣੇਦਾਰ ਬਣਾਇਆ। ਸੈਕੰਡ ਟ੍ਰਿਕ ਇਹ ਹੈ ਜਿਹਦੇ ਨਾਲ ਇਹ ਥੋੜ੍ਹਾ ਜਿਹਾ ਫਿਊਜ਼ੀ ਜਿਹਾ ਬਣੂਗਾ।
ਗਾਇਜ਼, ਆ ਦੇਖੋ ਹੁਣ ਦਾਣੇ ਬਣ ਗਏ ਨਾ, ਅੱਡ ਅੱਡ ਲੱਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਾਸ਼ਨੀ।
ਗਾਇਜ਼, ਆਪਾਂ ਪਹਿਲਾਂ ਥੋੜ੍ਹੀ ਥੋੜ੍ਹੀ ਕਰਕੇ ਚਾਸ਼ਨੀ ਪਾਉਣੀ ਹੈ ਤੇ ਨਾਲ ਇੱਕਦਮ ਸਾਰੀ ਨਹੀਂ ਪਾਉਣੀ, ਨਾਲ ਦੀ ਨਾਲ ਅਸੀਂ ਇੱਕ ਵਾਰੀ ਹਿਲਾਉਂਦੇ ਰਹਾਂਗੇ।
ਹਾਂ, ਇੱਕਦਮ ਸਾਰੀ ਨਹੀਂ ਪਾਉਣੀ, ਨਾਲ ਦੀ ਨਾਲ ਹਿਲਾਈ ਚੱਲਣਾ।
ਇਸ ਤਰ੍ਹਾਂ ਲੱਗੇਗਾ ਜਿਵੇਂ ਅਸੀਂ ਬਹੁਤ ਪਤਲਾ ਜਿਹਾ ਬਣਾਇਆ, ਬਟ ਨਹੀਂ। ਇਹਦੇ 'ਚ ਫਿਰ ਜਿਹੜਾ ਥੋੜ੍ਹਾ ਜਿਹਾ ਹੋਰ ਪਾਵਾਂਗੇ ਪਾਣੀ, ਜਿਹੜਾ ਰਸ ਚਾਸ਼ਨੀ ਬਣਾਈ ਹੈ। ਹੁਣ ਆਪਣਾ ਹੋਈ ਜਾ ਰਿਹਾ ਤੇ ਆਪਾਂ ਇਹਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾ।
ਡਰਾਈ ਫਰੂਟ ਗੁੱਡ। ਗਾਇਜ਼, ਤੁਹਾਨੂੰ ਐਵੇਂ ਪਤਲਾ ਲੱਗਦਾ, ਇਸੇ ਨੂੰ ਹੁਣੇ ਗਾੜਾ ਹੋ ਜਾਣਾ। ਔਰ ਇਹ ਦਾਣੇਦਾਰ ਵਾਲਾ ਬਣ ਰਿਹਾ ਜੀ, ਨਵੀਂ ਤਰੀਕਾ, ਨਵੀਂ ਟ੍ਰਿਕ ਹੈ।
ਹਾਂਜੀ,
ਇਸ ਤਰ੍ਹਾਂ ਦਾ ਬਣਾ ਕੇ ਖਾਇਓ ਗਾਇਜ਼, ਬਾਰ-ਬਾਰ ਐਵੇਂ ਹੀ ਬਣਾਉਂਗੇ।
ਇਹ ਖਾਣ ਨਾਲ ਤੁਸੀਂ ਕਈ ਵਾਰੀ ਆਪਾਂ ਨੂੰ ਲੱਗਦਾ ਨਾ ਆਪਾਂ ਊਂ ਵੇਸਣ ਦਾ ਬਣਾਉਂਦੇ ਹਾਂ ਤਾਂ ਗਲੇ ਨੂੰ ਕਈ ਵਾਰੀ ਲੱਗਦਾ, ਇਹ ਉਹ ਗਲੇ ਨੂੰ ਨਹੀਂ ਲੱਗੇਗਾ।
ਲੱਗ ਜਾਂਦਾ। ਹਾਂ, ਬਿਲਕੁਲ।
ਇਸ ਤਰ੍ਹਾਂ ਦੀ ਟ੍ਰਿਕ ਨਾਲ ਬਣਾ ਕੇ ਦੇਖੋ ਔਰ ਬਹੁਤ ਵਧੀਆ ਅਤੇ ਬਹੁਤ ਟੇਸਟੀ ਲੱਗਦਾ।
ਸਾਵਣ ਦਾ ਮਹੀਨਾ ਗਾਇਜ਼, ਤੇ ਅੱਜ ਪੰਦਰਾਂ ਅਗਸਤ ਵੀ ਸੀ, ਅਸੀਂ ਇਹ ਬਣਾਇਆ।
ਹਾਂਜੀ, ਅਸੀਂ ਕਿਹਾ ਵੀ ਚੱਲ ਮੂੰਹ ਮਿੱਠਾ ਕਰੀਏ ਅਤੇ ਨਾਲ ਆਖਰੀ ਡੇ ਹੈ, ਕੱਲ੍ਹ ਨੂੰ ਸੰਗਰਾਂਦ ਹੈ, ਇਸ ਕਰਕੇ ਅਤੇ ਨਾਲ ਅੱਜ ਪੰਦਰਾਂ ਅਗਸਤ ਵੀ ਸੀ, ਸਾਰਾ ਕੁਛ ਰਲ ਗਿਆ।
ਹਾਂ, ਬਿਲਕੁਲ ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਦੇਖੋ ਹੁਣ ਇਹਨੇ ਆਪਣਾ ਛੱਡਣਾ ਸ਼ੁਰੂ ਕਰਤਾ ਕਿਨਾਰਾ, ਘਿਓ ਹੁਣ ਨਿਕਲਣਾ ਸ਼ੁਰੂ ਹੋ ਗਿਆ।
ਘਿਓ ਰੈਡੀ ਹੈ ਜੀ,
ਗਾਇਜ਼ ਦੇਖੋ, ਇਸ ਤਰ੍ਹਾਂ ਦਾ ਆਪਣਾ ਹੁਣ ਪ੍ਰਸ਼ਾਦ ਬਣ ਕੇ ਰੈਡੀ ਹੋ ਚੁੱਕਾ ਤੇ ਗਰਮਾ ਗਰਮ ਆਜੋ ਫਿਰ ਆਪਾਂ ਖਾਈਏ।
ਰੈਡੀ। ਹੂੰ ਹੂੰ ਗੁੱਡ।
ਗਾਇਜ਼ ਦੇਖੋ, ਹੁਣ ਆਪਣਾ ਇਹ ਹਲਵਾ ਤਿਆਰ ਹੋ ਗਿਆ ਤੇ ਦੇਖੋ ਕਿੰਨਾ ਪਿਆਰਾ ਔਰ ਦਰਦਰਾ ਬਣਿਆ। ਆ ਦੇਖੋ, ਦਰਦਰ ਦਾਣੇਦਾਰ ਬਣਿਆ।
ਹਾਂ, ਦਾਣੇਦਾਰ। ਓਕੇ।
ਔਰ ਗਾਇਜ਼, ਇੱਕ ਗੱਲ ਮੈਂ ਦੱਸਣਾ ਹੈ ਵੀ ਅਗਰ ਆਪਾਂ ਇਹਨੂੰ ਬਿਲਕੁਲ ਯੈਲੋਇਸ਼ ਕਲਰ ਯਾਨੀ ਕਿ ਵੇਸਣ ਵਾਲਾ ਰੰਗ ਦੇਣਾ ਹੋਵੇ ਤਾਂ ਉਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਆਪਾਂ ਜਦੋਂ ਆਪਾਂ ਸਿਰਪ ਬਣਾਉਂਦੇ ਹਾਂ, ਜਿਹੜਾ ਉਹਦਾ ਲਾਸਟ ਦੇ ਵਿੱਚ ਪਾਣੀ ਪਾਉਂਦੇ ਹਾਂ ਜਿਹੜੀ ਚਾਸ਼ਨੀ, ਉਹਦੇ ਵਿੱਚ ਤੁਸੀਂ ਲੱਡੂ ਰੰਗ ਨੂੰ ਪਾ ਸਕਦੇ ਚੁੰਡੀ ਕੁ, ਤਾਂ ਕਿ ਤੁਹਾਡਾ ਇਹ ਯੈਲੋਇਸ਼ ਕਲਰ ਯਾਨੀ ਕਿ ਵੇਸਣ ਰੰਗਾ ਬਣ ਜਾਵੇ।
ਹੂੰ ਖਾ ਸਿਰਪ ਪਾਉਂਦੇ ਲਾਸਟ। ਹੂੰ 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 ਠੀਕ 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 ਹੈ ਗਗਨ, ਜਾਨੀ ਮਤਲਬ ਆਪਾਂ ਲਾਸਟ ਦੇ ਵਿੱਚ ਇਹ 'ਤੇ ਥੋੜ੍ਹਾ ਜਿਹਾ ਖਾਣ ਵਾਲਾ ਪੀਲਾ ਰੰਗ ਜੇ ਪਾ ਦਈਏ ਤਾਂ ਬਿਲਕੁਲ ਪੀਲਾ ਪੀਲਾ।
ਹਾਂਜੀ ਹਾਂਜੀ,
ਹੁਣ ਵੀ ਆਪਾਂ ਨੂੰ ਪਰ ਵੇਸਣ ਦਾ ਨਜ਼ਰ ਆ ਰਿਹਾ, ਲੇਕਿਨ ਗਾਈਜ਼ ਜੋ ਤੁਸੀਂ ਆਮ ਬਣਾਉਂਦੇ ਆ ਵੇਸਣ ਦਾ ਪ੍ਰਸ਼ਾਦ, ਉਹ ਹੋਰ ਚੀਜ਼ ਹੈ, ਤੇ ਇਹ ਦੇਖੋ ਕਿੰਨਾ ਦਾਣੇਦਾਰ ਬਣਿਆ।
ਹੁਣ ਵੀ ਦੇਖੋ ਵੇਸਣ ਦਾ ਪੂਰਾ ਬੜਾ
ਜਿਵੇਂ ਗਗਨ ਨੇ ਪਹਿਲਾਂ ਦੱਸਿਆ, ਜਦੋਂ ਖਾਵਾਂਗੇ ਤਾਂ ਇਹ ਗਲੇ 'ਚ ਨਹੀਂ ਲੱਗਦਾ।
ਬਿਲਕੁਲ ਬਿਲਕੁਲ, ਆ ਦੇਖੋ ਦੇਖੋ ਦਾਣੇ ਬਣ, ਆ ਦੇਖੋ, ਬਿਲਕੁਲ ਨਹੀਂ ਲੱਗੇਗਾ। ਖਾ ਕੇ ਦੇਖੋ ਔਰ ਤੁਹਾਡੇ ਗਲੇ ਦੇ ਵਿੱਚ ਜਿਹੜੀ ਕੁਰਕੁਰੀ ਹੁੰਦੀ ਹੈ ਨਾ, ਉਹ ਕਿਆ ਵੀ ਉਹ ਬਿਲਕੁਲ ਕੁਛ ਨਹੀਂ ਹੋਏਗਾ।
ਹੂੰ
ਜਾਂ ਕਈ ਵਾਰੀ ਗਲੇ 'ਚ ਲੱਗਦਾ ਵੀ ਹਾਂ ਆਪਾਂ ਜਦੋਂ ਖਾਂਦੇ ਚਮਚਾ ਤੇ ਉਹ ਗਲੇ ਨੂੰ ਲੱਗਣ ਲੱਗ ਜਾਂਦਾ, ਬਿਲਕੁਲ ਨਹੀਂ ਲੱਗੇਗਾ। ਅਤੇ
ਗਾਇਜ਼, ਜਾਣੀ ਕਿ ਸਾਡੇ ਘਰ ਵਿੱਚ ਅੱਜ ਪੰਦਰਾਂ ਅਗਸਤ ਤੇ ਮਤਲਬ ਸਾਵਣ ਦੇ ਆਖਰੀ ਦਿਨ ਦੀ ਡਿਸ਼ ਰੈਡੀ ਹੈ। ਤੁਸੀਂ ਵੀ ਡਿਸ਼ ਰੈਡੀ ਕਰਿਓ, ਅੱਜ ਹੀ ਇਹ ਤੁਹਾਡੇ ਕੋਲ ਆ ਜਾਣੀ ਹੈ।
ਹਾਂਜੀ,
ਦੇਖਿਓ, ਪੂਰੀ ਵੀਡੀਓ ਨੂੰ ਦੇਖਿਓ, ਬਣਾਇਓ, ਬਣਾ ਕੇ ਸਾਨੂੰ ਦੱਸਿਓ।
ਦੱਸਣਾ।
ਗਾਇਜ਼, ਉਮੀਦ ਹੈ ਤੁਸੀਂ ਪੂਰੀ ਵੀਡੀਓ ਦੇਖ ਲਈ ਹੋਣੀ ਹੈ। ਤਾਂ ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਆਪਾਂ ਵੇਸਣ ਨੂੰ ਗਗਨਦੀਪ ਜੀ ਨੇ ਦਾਣੇਦਾਰ ਬਣਾਇਆ ਤਾਂ ਉਹਦੀ ਟ੍ਰਿਕ ਦੱਸੀ। ਉਸ ਤੋਂ ਬਾਅਦ ਫਿਰ ਆਪਾਂ ਜਦੋਂ ਭੁੰਨਿਆ ਸੀਗਾ, ਉਹਨੇ ਦਹੀਂ ਆਪਣਾ ਛੱਡਿਆ ਸੀਗਾ ਘਿਓ, ਉਸ ਤੋਂ ਬਾਅਦ ਫਿਰ ਇਹਨਾਂ ਨੇ ਹਲਕਾ ਹਲਕਾ ਦੁੱਧ ਪਾ ਕੇ ਉਹਦਾ ਕਿਸ ਤਰ੍ਹਾਂ ਟੈਕਸਚਰ ਦਿੱਤਾ, ਇਹ ਟੈਕਸਚਰ ਵੀ ਤੁਸੀਂ ਦੇਖ ਲਿਆ ਹੋਣਾ। ਤੇ ਇਸ ਤਰ੍ਹਾਂ ਦਾਣੇਦਾਰ ਤੇ ਦਰਦਰਾ ਜਿਹੜਾ ਹੈਗਾ ਵੇਸਣ ਦਾ ਪ੍ਰਸ਼ਾਦ ਹੋ ਗਿਆ ਸੀ ਰੈਡੀ।
Tasty and ready. ਤੇ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ।
ਤੁਸੀਂ ਕਹੋਗੇ ਬਾਰ-ਬਾਰ ਬਣਾਓਗੇ।
ਔਰ ਬਾ ਇੱਕ ਵਾਰੀ ਜਦੋਂ ਬਣਾਓਗੇ ਤਾਂ ਤੁਸੀਂ ਕਹੋਗੇ ਵੀ ਬਾਰ-ਬਾਰ ਇਹੋ ਜਿਹੀ recipe ਨੂੰ ਅਸੀਂ ਰਿਪੀਟ ਅਪ ਕਰੀਏ।
ਹਾਂ, ਬਿਲਕੁਲ ਬਿਲਕੁਲ ਗਾਇਸ, ਕਿਉਂਕਿ ਆਮ ਤਾਂ ਵੇਸਣ ਦਾ ਪ੍ਰਸ਼ਾਦ ਜਿਹੜਾ ਆਪਣਾ ਪਲੇਨ ਜਿਹਾ ਹੁੰਦਾ, ਇਹ ਦਾਣੇਦਾਰ ਜਿਹੜਾ ਗਲੇ ਨੂੰ ਵੀ ਨਹੀਂ ਲੱਗਦਾ, ਇਨਫੈਕਸ਼ਨ ਤੋਂ ਵੀ ਬਚਾਉਂਦਾ ਤੇ
ਬਿਲਕੁਲ, ਬਹੁਤ ਮਜ਼ੇਦਾਰ ਬਣਦਾ ਜੀ। ਔਰ ਵਧੀਆ, ਜਦੋਂ ਗਲਾ ਜ਼ੁਕਾਮ ਵੀ ਹੁੰਦਾ ਤਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹਨੂੰ ਟਿਫਨ 'ਚ ਵੀ ਪਾ ਕੇ ਦੇ ਸਕਦੇ ਹੋ।
ਇੱਕ ਵਧੀਆ ਮਠਿਆਈ ਵਰਗਾ ਬਣਾ ਕੇ ਦਿਖਾਇਆ ਅੱਜ ਗਗਨ ਨੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੁਸੀਂ ਬਣਾਇਓ। ਆਪਾਂ ਹੁਣ ਵੀਡੀਓ ਨੂੰ ਕਰਦੇ ਹਾਂ ਖਤਮ।
ਔਰ ਗਰਮਾ ਗਰਮ ਖਾ ਕੇ ਦੇਖਿਓ ਕਿਆ ਸਵਾਦ ਆਉਂਦਾ।
ਔਰ ਇਹ ਜਿਹੜੀਆਂ ਦੋ ਤਿੰਨ ਟ੍ਰਿਕਾਂ ਦੱਸੀਆਂ ਸੀ ਗਾਈਜ਼, ਤੇ ਲਾਈਕ ਬਣਦਾ, ਸਬਸਕ੍ਰਾਈਬ ਬਣਦਾ, ਸ਼ੇਅਰ ਵੀ ਕਰਿਓ, ਵੱਧ ਤੋਂ ਵੱਧ ਨੂੰ ਸ਼ੇਅਰ ਕਰ ਦਿਓ। ਤਾਂ ਆਪਾਂ ਹੁਣ ਵੀਡੀਓ ਨੂੰ ਕਰਦੇ ਹਾਂ ਸਮਾਪਤ। ਅਗਲੀ ਵੀਡੀਓ ਲੈ ਕੇ ਫਿਰ ਆਉਂਦੇ ਹਾਂ। ਹੁਣ ਕਰਦੇ ਹਾਂ ਬਾਏ।